ਸਦਕੇ ਜਾਈਏ ਵੀ ਸਾਡੇ ਵਾਲੇ ਲੋਕਾਂ ਦੇ, ਪਤੰਦਰਾਂ ਨੇ ਕਈ ਕਹਾਵਤਾਂ ਦੇ ਮੂੰਹ ਮੋੜ ਤੇ। ਲੋਕ ਕਹਿੰਦੇ ਸੀ ਦਰਿਆਵਾਂ ਨੂੰ ਨੱਕੇ ਨਹੀਂ ਲੱਗਦੇ ਹੁੰਦੇ, ਉਹ ਵੀ ਲਾਤੇ। ਜਾਤਾਂ ਪਾਤਾਂ ਤੇ ਨਾਂ ਤੇ ਲੜਾਉਣ ਵਾਲਿਆਂ ਦੇ ਮੂੰਹ ਤੇ ਚਪੜੇ ਵੀ ਲਾਤੇ। ਹੁਣ ਤਾਂ ਪਤਾ ਲੱਗ ਗਿਆ ਹੋਊ ਨਾ ਵੀ ਸੀਰੀ ਸਾਡੇ ਸੱਚੀ ਚਾਚੇ ਤਾਏ ਹੁੰਦੇ ਨੇ। ਤੇ ਜਿਹੜੇ ਜੱਟਾਂ ਦੇ ਵੱਡੇ ਟਰੈਕਟਰ ਬਿਨਾਂ ਮਤਲਬ ਤੋਂ ਹੀ ਕਈਆਂ ਨੂੰ ਚੁੱਭਦੇ ਰਹਿੰਦੇ ਸੀ, ਅੱਜ ਜਦੋਂ ਅੱਧੀ ਅੱਧੀ ਸ਼ੋਅ ਥਾਈਂ ਡੁੱਬੇ ਹੋਏ ਅੱਠ ਸੌ ਪਚਵੰਜਾ ਸੋਨਾਲੀਕਾ ਆਉਂਦੇ ਨੇ ਰਿੰਗ ਦੇ, ਉਹ ਦੂਰੋਂ ਆਉਂਦੇ ਆਕਸੀਜਨ ਦੀ ਢੋਲੀ ਵਰਗੇ ਲੱਗਦੇ ਨੇ ਵੀ ਆਇਆ ਸੁੱਖ ਦਾ ਸਾਹ, ਕੁਛ ਨਾ ਕੁਛ ਲੈ ਕੇ ਆਏ ਹੋਣਗੇ ਗੁਰੂ ਦੇ ਜਾਏ। ਉਧਰ ਲਹਿੰਦੇ ਪੰਜਾਬੀਆਂ ਨੇ ਵੀ ਦਿਲ ਤੇ ਦਰਿਆਵਾਂ ਦੇ ਦਰਵਾਜ਼ੇ ਖੋਲ ਕੇ ਦੱਸਤਾ ਵੀ ਲਹਿੰਦੇ ਪਾਸੇ ਰਹਿੰਦੇ ਆ, ਪਰ ਹੈ ਚੜ੍ਹਦੀ ਕਲਾ ਜੀ ਆ। ਦਿਲ ਜਿੱਤ ਲਿਆ ਉਹ ਝੋਟਿਓ। ਇੱਕ ਗੋਰੀ ਡਾਕਟਰਨੀ ਕੋਲ ਗਿਆ ਸੀ ਅੱਜ, ਉਹਨੂੰ ਵੀਡੀਓ ਦਿਖਾ ਕੇ ਮੈਂ ਕਿਹਾ ਮੇਰੇ ਪਿੰਡ ਫਲੱਡ ਆਏ ਹੋਏ ਨੇ, ਤੂੰ ਵੀ ਦੁਆਵਾਂ ਕਰੀ। ਜਦੋਂ ਵੀਡੀਓ ਚੱਲੀ, ਬਾਬੇ ਨੇ ਟਰਾਲੀ ਤੇ ਬੈਠਣ ਲੱਗੇ ਨੇ ਛੱਡਿਆ ਜਕਾਰਾ ਬੋਲੇ ਸੋ ਨਿਹਾਲ ਕਹਿ ਕੇ, ਕਹਿੰਦੀ they are celebrating floods. ਮੈਂ ਕਿਹਾ ਸੈਲੀਬ੍ਰੇਸ਼ਨਾਂ ਨਹੀਂ, ਇਹ ਚੜ੍ਹਦੀਆਂ ਕਲਾਂ ਨੇ। ਜਿੰਨਾ ਚਿਰ ਸਿੱਖ ਕੌਮ ਤੇ ਪੰਜਾਬੀ ਦੁਨੀਆ ਤੇ ਨੇ, ਇਹਨਾਂ ਨੇ ਇਤਿਹਾਸ ਬਣਾਉਂਦੇ ਰਹਿਣਾ ਬਸ। ਦੁਨੀਆ ਵਾਲਿਓ ਪੜ੍ਹਦੇ ਰਹੋ ਸੋਸ਼ਲ ਸਟੱਡੀ ਦੀਆਂ ਕਿਤਾਬਾਂ 'ਚ। ਭਲਾ ਸਰਬੱਤ ਦਾ ਮੰਗਣ ਵਾਲੀਆਂ ਕੌਮਾਂ ਨਿੱਤ ਨਹੀਂ ਜੰਮਦੀਆਂ। ਚੜ੍ਹਦੀ ਕਲਾ, ਪ੍ਰਮਾਤਮਾ ਜਲਦੀ ਹੱਸਦਾ ਵਸਦਾ ਕਰੇ।
ਕਹਿੰਦਾ ਪੰਜਾਬੀਆਂ ਦੀ ਮਦਦ ਕਰਨਾ।
ਪੰਜਾਬ ਉਜਾੜਨ ਵਾਲੇ ਖੁਦ ਹੀ ਉੱਜੜ ਗਏ, ਪੰਜਾਬ ਗੁਰਾਂ ਦੀ ਕਿਰਪਾ ਦੇ ਨਾਲ ਵਸਦਾ ਏ।